ਕੇਂਦਰ ਸਰਕਾਰ ਤੇ ਵੱਡਾ ਇਲਜ਼ਾਮ ਜੁੜਾ ਹੈ ਲਗਾਇਆ ਗਿਆ ਹੈ ਆਪ ਦੇ ਵੱਲੋਂ ਪੰਜਾਬ ਦੇ ਵਿੱਚ ਮੰਡੀਕਰਨ ਨੂੰ ਖਤਮ ਕਰਨਾ ਚਾਹੁੰਦੀ ਹੈ ਕੇਂਦਰ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਉਹਨਾਂ ਕਹਿੰਿਆ ਕਿ ਮੰਡੀਆਂ ਦੇ ਵੱਡੇ ਕਾਰਪੋਰੇਟਸ ਨੂੰ ਕਬਜ਼ਾ ਕਰਨਾ ਚਾਹੁੰਦਾ ਹੈ ਇਸ ਮਾਮਲੇ ਤੇ ਜਾਖੜ ਚੁੱਪ ਕਿਉਂ ਹਨ ਰਵਨੀਤ ਬਿੱਟੂ ਇਸ ਮਾਮਲੇ ਤੇ ਬੋਲਦੇ ਕਿਉਂ ਨਹੀਂ ਮੁਰਖੇਤੀ ਕਾਨੂੰਨ ਲਿਆਂਦੀ ਸੱਚਿਤ ਕੀਤੀ ਜਾ ਰਹੀ ਹੈ ਮੰਡੀ ਸਿਸਟਮ ਬਚਾਉਣ ਦੇ ਲਈ ਪੰਜਾਬ ਸਰਕਾਰ ਸੁਪਰੀਮ ਕੋਰਟ ਪਹੁੰਚੀ ਹੈ ਇਸ ਸਮੇਂ ਤੋਂ ਪੰਜਾਬ ਦੇ ਵਿੱਚ ਸੜਕਾਂ ਦੀ ਮੁਰੰਮਤ ਨਹੀਂ ਹੋ ਰਹੀ ਹੈ ਸਾਡਿਆਂ ਪਿੰਡਾਂ ਦੀਆਂ ਸੜਕਾਂ ਖਾਸ ਤੌਰ ਤੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਔਖੇ ਨੇ ਤੇ ਇਹ ਵੀ ਸਾਨੂੰ ਪਤਾ ਕਿ ਸੜਕਾਂ ਦੀ ਮੁਰੰਮਤ ਕਿਉਂ ਨਹੀਂ ਹੋ ਰਹੀ ਕਿਉਂਕਿ ਕੇਂਦਰ ਸਰਕਾਰ ਵੱਲੋਂ ਭਾਜਪਾ ਦੀ ਕੇਂਦਰ ਸਰਕਾਰ ਵੱਲੋਂ ਜੋ ਆਰਡੀਐਫ ਹੈ ਸੜਕਾਂ ਦੀ ਮੁਰੰਮਤ ਦਾ ਪੈਸਾ ਉਹ ਪੰਜਾਬ ਨੂੰ ਜਾਰੀ ਨਹੀਂ ਕੀਤਾ ਜਾ ਰਿਹਾ ਪਰ ਅੱਜ ਜਿਹੜੀ ਖਾਸ ਗੱਲ ਤੁਹਾਨੂੰ ਨਾਲ ਸਾਂਝੀ ਕਰਨੀ ਹੈ ਉਹ ਇਹ ਹੈ ਕਿ ਪੈਸਾ ਜਾਰੀ ਕਿਉਂ ਨਹੀਂ ਕੀਤਾ ਜਾ ਰਿਹਾ ਇਹਦੇ ਪਿੱਛੇ ਸਾਜ਼ਿਸ਼ ਕੀ ਹੈ ਇਦੇ ਪਿੱਛੇ ਕੌਨਸਪੀਰੇਸੀ ਕੀ ਹੈ ਕਿ ਪੰਜਾਬ ਦੀਆਂ ਸੜਕਾਂ ਦੀ ਮੁਰੰਮਤ ਦੇ ਲਈ 7000 ਕਰੋੜ ਰੁਪਏ ਪੰਜਾਬ ਦਾ ਧੱਕੇ ਨਾਲ ਕੇਂਦਰ ਦੀ ਭਾਜਪਾ ਕਿਉਂ ਦੱਬ ਕੇ ਬੈਠੀ ਹੈ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਅੱਜ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਨਾਲ ਦੇਸ਼ ਦੇ ਨਾਲ ਅਸੀਂ ਸਾਂਝੀ ਕਰਨ ਜਾ ਰਹੇ ਹਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਹਿਲਾਂ ਭਾਜਪਾ ਨੇ ਪੰਜਾਬ ਦੇ ਵਿੱਚੋਂ ਸਰਕਾਰੀ ਮੰਡੀਕਰਨ ਸਿਸਟਮ ਨੂੰ ਖਤਮ ਕਰਨ ਦੇ ਲਈ ਤਿੰਨ ਕਾਲੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਦਾ ਕਿ ਪੂਰੇ ਭਾਰਤ ਦੇ ਵਿੱਚ ਵਿਰੋਧ ਹੋਇਆ ਸਭ ਤੋਂ ਵੱਡਾ ਵਿਰੋਧ ਹੋਇਆ ਪੰਜਾਬ ਦੇ ਵਿੱਚੋਂ ਪੰਜਾਬ ਦੇ ਕਿਸਾਨਾਂ ਨੇ ਪੰਜਾਬੀਆਂ ਨੇ ਸਭ ਤੋਂ ਵੱਡਾ ਵਿਰੋਧ ਕੀਤਾ ਜਿਸ ਕਰਕੇ ਕਹਿਣ ਨੂੰ ਇਹਨਾਂ ਨੂੰ ਉਹ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ ਪਰ ਅੱਜ ਵੀ ਭਾਜਪਾ ਦੀ ਮਨਸ਼ਾ ਹੋਈ ਹੈ ਕਿ ਜਿਹੜਾ ਸਰਕਾਰੀ ਮੰਡੀ ਕੰਸਟਮ ਸਿਸਟਮ ਹੈ ਪੰਜਾਬ ਦੇ ਵਿੱਚੋਂ ਉਹ ਖਤਮ ਹੋ ਜਾਵੇ ਇਸੇ ਕਰਕੇ ਇਹ ਜਿਹੜਾ ਆਰਡੀਐਫ ਦਾ ਪੈਸਾ ਹੈ ਐਮਡੀਐਫ ਦਾ ਪੈਸਾ ਇਹ ਮੰਡੀ ਡਿਵੈਲਪਮੈਂਟ ਫੰਡ ਤੇ ਆਰਡੀਐਫ ਰੂਰਲ ਡਿਵੈਲਪਮੈਂਟ ਫੰਡ ਉਹ ਪੰਜਾਬ ਨੂੰ ਜਾਰੀ ਨਹੀਂ ਕੀਤਾ ਜਾ ਰਿਹਾ ਤਾਂ ਕਿ ਭਾਜਪਾ ਦੀ ਜੋ ਮਨਸ਼ਾ ਹੈ ਉਹ ਨੂੰ ਬੂਰ ਪੈ ਜਾਵੇ ਪੰਜਾਬ ਮੰਡੀ ਬੋਰਡ ਵੀ ਖਤਮ ਹੋ ਜਾਵੇ ਪੰਜਾਬ ਮੰਡੀ ਬੋਰਡ ਦਾ ਸਾਰਾ ਢਾਂਚਾ ਵੀ ਖਤਮ ਹੋ ਜਾਵੇ ਸਰਕਾਰੀ ਮੰਡੀਕਰਨ ਸਿਸਟਮ ਪੰਜਾਬ ਦਾ ਖਤਮ ਕਰਨ ਦੀ ਨੀਅਤ ਦੇ ਨਾਲ ਇਹ ਜਿਹੜਾ 7000 ਕਰੋੜ ਰੁਪਏ ਉਹ ਪੰਜਾਬ ਨੂੰ ਜਾਰੀ ਨਹੀਂ ਕੀਤਾ ਜਾ ਰਿਹਾ ਭਾਵੇਂ ਕਿ ਕਿਸਾਨਾਂ ਦੇ ਪੰਜਾਬੀਆਂ ਦੇ ਮੁਲਕ ਦੇ ਸੰਘਰਸ਼ ਅੱਗੇ ਝੁਕ ਕੇ ਭਾਜਪਾ ਨੂੰ ਤਿੰਨ ਕਾਲੇ ਕਾਨੂੰਨ ਜਿਹੜੇ ਉਹ ਉਸ ਵੇਲੇ ਵਾਪਸ ਲੈਣੇ ਉਹਨਾਂ ਦੀ ਮਜਬੂਰੀ ਹੋ ਗਈ ਪਰ ਅੱਜ ਵੀ ਉਹਨਾਂ ਦੇ ਦਿਲ ਦੇ ਵਿੱਚ ਉਹਨਾਂ ਦੇ ਦਿਮਾਗ ਦੇ ਵਿੱਚ ਸਾਜ਼ਿਸ਼ ਹੀ ਚੱਲ ਰਹੀ ਹੈ ਕਿ ਕਿਵੇਂ ਸਰਕਾਰੀ ਮੈਡੀਕਲ ਸਿਸਟਮ ਨੂੰ ਖਤਮ ਕਰੀਏ ਔਰ ਕਿਵੇਂ ਆਪਣੇ ਕਾਰਪੋਰੇਟ ਮਿੱਤਰਾਂ ਨੂੰ ਇਹ ਪੰਜਾਬ ਦੀਆਂ ਮੰਡੀਆਂ ਦੇ ਉੱਪਰ ਪ੍ਰਾਈਵੇਟ ਮੰਡੀਆਂ ਖਲਵਾ ਕੇ ਕਾਬਜ਼ ਕਰੀਏ ਇਸ ਤੋਂ ਬਿਨਾ ਹੋਰ ਕੋਈ ਦੂਜਾ ਕਾਰਨ ਜਿਹੜਾ ਉਹ ਨਹੀਂ ਹੈ ਪੰਜਾਬ ਦਾ ਆਰਡੀਐਫ ਦਾ ਪੈਸਾ ਰੋਕਣ ਦਾ ਕਿਉਂਕਿ ਪੰਜਾਬ ਮੰਡੀਕਰਨ ਬੋਰਡ ਜਿਹੜੀਆਂ ਸੜਕਾਂ ਦੀ ਮੁਰੰਮਤ ਕਰਦਾ ਜਿਹੜੀਆਂ ਸੜਕਾਂ ਨੂੰ ਦੀ ਸੰਭਾਲ ਕਰਦਾ ਸ਼ਾਇਦ 1000 ਕਿਲੋਮੀਟਰ ਸੜਕਾਂ ਦੀ ਜਿਹੜਾ ਪੰਜਾਬ ਮੰਡੀ ਬੋਰਡ ਸੰਭਾਲ ਕਰਦਾ ਉਹ ਸਾਰੀਆਂ ਸੜਕਾਂ ਕਿਸਾਨੀ ਨਾਲ ਸੰਬੰਧਿਤ ਨੇ ਉਹ ਸਾਰੀਆਂ ਸੜਕਾਂ ਕਿਸਾਨਾਂ ਦੀ ਫਸਲਾਂ ਪਿੰਡਾਂ ਤੋਂ ਮੰਡੀਆਂ ਤੱਕ ਲੈ ਕੇ ਜਾਣ ਦੇ ਲਈ ਵਰਤੀਆਂ ਜਾਂਦੀਆਂ ਨੇ ਇਸੇ ਕਰਕੇ ਉਹਨਾਂ ਸੜਕਾਂ ਦੀ ਮੁਰੰਮਤ ਨਹੀਂ ਹੋ ਦਿੱਤੀ ਜਾ ਰਹੀ ਇਸੇ ਕਰਕੇ ਜਿਹੜਾ ਮੰਡੀਆਂ ਦੀ ਡਿਵੈਲਪਮੈਂਟ ਵਾਲਾ ਪੈਸਾ ਹੈ ਉਹ ਰੋਕਿਆ ਜਾ ਰਿਹਾ ਤਾਂ ਕਿ ਮੰਡੀਆਂ ਦੇ ਵਿੱਚ ਵੀ ਕੋਈ ਵਿਕਾਸ ਨਾ ਹੋਵੇ ਔਰ ਮੰਡੀਆਂ ਪੰਜਾਬ ਦੀਆਂ ਸਰਕਾਰੀ ਮੰਡੀਆਂ ਬਰਬਾਦ ਹੋ ਜਾਣ ਬਰਬਾਦ ਹੋ ਕੇ ਇੱਕ ਰਸਤਾ ਖੁੱਲ ਜਾਵੇ ਇਹਨਾਂ ਦੇ ਕਾਰਪੋਰੇਟ ਮਿੱਤਰਾਂ ਦੇ ਲਈ ਇਸ ਵੱਡੀ ਸਾਜ਼ਿਸ਼ ਕਰਕੇ ਇਸ ਬਦਨੀਤੀ ਕਰਕੇ ਪੰਜਾਬ ਦੀਆਂ ਸੜਕਾਂ ਨੂੰ ਬਦਹਾਲ ਰੱਖਿਆ ਹੋਇਆ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਇਸ ਬਦਨੀਤੀ ਕਰਕੇ ਆਰਡੀਐਫ ਦਾ ਤੇ ਐਮਡੀਐਫ ਦਾ ਪੈਸਾ ਰੋਕ ਕੇ ਪੰਜਾਬ ਦੀਆਂ ਮੰਡੀਆਂ ਨੂੰ ਬਦਹਾਲ ਕਰਕੇ ਬਰਬਾਦ ਕਰਨ ਦੀ ਸਾਜ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਣੇ ਆਪ ਨੂੰ ਭਾਜਪਾ ਦੇ ਮਹਿਤਾ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਤਾਂ ਹੈ ਨਹੀਂ ਪਰ ਭਾਜਪਾ ਦੇ ਜੋ ਸਾਡੇ ਪੰਜਾਬ ਦੇ ਪ੍ਰਧਾਨ ਨੇ ਸ੍ਰੀ ਸੁਨੀਲ ਜਾਖੜ ਜੀ ਜਿਹੜੇ ਕਲੇਮ ਕਰਦੇ ਨੇ ਕਿ ਪੰਜਾਬ ਦੇ ਵਿੱਚੋਂ ਕਿਸਾਨਾਂ ਦੀ ਆਵਾਜ਼ ਉਹ ਬੁਲੰਦ ਕਰਦੇ ਨੇ ਉਹਨਾਂ ਨੂੰ ਮੈਂ ਪੁੱਛਣਾ ਚਾਹਨਾ ਕਿ ਜਦੋਂ ਇੰਨਾ ਵੱਡਾ ਧੱਕਾ ਪੰਜਾਬ ਦੀ ਕਿਸਾਨੀ ਦੇ ਨਾਲ ਕੇਂਦਰ ਦੇ ਵੱਲੋਂ ਕੀਤਾ ਜਾ ਰਿਹਾ ਪੰਜਾਬ ਮੰਡੀ ਬੋਰਡ ਨੂੰ ਬਰਬਾਦ ਕਰਨ ਦੀ ਸਾਜ਼ਿਸ਼ ਰਚ ਕੇ ਪੰਜਾਬ ਦੀਆਂ ਸਰਕਾਰੀ ਮੰਡੀਆਂ ਨੂੰ ਬਰਬਾਦ ਕਰਨ ਦੀ ਸਾਜ਼ਿਸ਼ ਰਚ ਕੇ ਇਹਦੇ ਤੇ ਜਾਖੜ ਸਾਹਿਬ ਚੁੱਪ ਕਿਉਂ ਨੇ ਇਹਦੇ ਤੇ ਜਾਖੜ ਸਾਹਿਬ ਤੇ ਪੰਜਾਬ ਦੇ ਹੋਰ ਜਿੰਨੇ ਭਾਜਪਾ ਦੇ ਆਗੂ ਐ ਰਮਨੀਤ ਬਿੱਟੂ ਜੀ ਨਵੇਂ ਮੰਤਰੀ ਬਣੇ ਐ ਉਹ ਇਹਦੇ ਤੇ ਆਪਣੀ ਆਵਾਜ਼ ਕਿਉਂ ਨਹੀਂ ਬੁਲੰਦ ਕਰਦੇ ਇਸ ਤੋਂ ਵੱਡਾ ਪੰਜਾਬ ਦਾ ਮਸਲਾ ਕੀ ਹੋ ਸਕਦਾ ਕਿ ਜਿਹੜੇ ਜਿਹੜੇ ਕੌਸ ਦੇ ਲਈ ਕਿਸਾਨਾਂ ਨੇ ਐਡਾ ਵੱਡਾ ਸੰਘਰਸ਼ ਕੀਤਾ ਹੁਣ ਉਹਨੂੰ ਲੁਕਵੇਂ ਤਰੀਕੇ ਦੇ ਨਾਲ ਪੰਜਾਬ ਦੀਆਂ ਮੰਡੀਆਂ ਨੂੰ ਬਰਬਾਦ ਕੀਤਾ ਜਾ ਰਿਹਾ ਇਹਦੇ ਤੇ ਭਾਜਪਾ ਦੇ ਲੀਡਰ ਚਾਹੇ ਜਾਖੜ ਸਾਹਿਬ ਨੇ ਚਾਹੇ ਉਹ ਬਿੱਟੂ ਜੀ ਨੇ ਉਹ ਆਪਣੀ ਆਵਾਜ਼ ਕੇਂਦਰ ਦੇ ਤਾਨਾਸ਼ਾਹ ਉਹਦੇ ਅੱਗੇ ਆਪਣਾ ਮੂੰਹ ਕਿਉਂ ਨਹੀਂ ਖੋਲਦੇ ਜਿੰਨੇ ਪੰਜਾਬ ਦੇ ਵਿੱਚੋਂ ਪੰਜਾਬ ਦੇ ਲੋਕ ਸਭਾ ਮੈਂਬਰ ਚੁਣ ਕੇ ਲੋਕਾਂ ਨੇ ਭੇਜੇ ਨੇ ਮੈਂ ਉਹਨਾਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਇਹ ਪੰਜਾਬ ਦੇ ਉੱਪਰ ਜਿਹੜਾ ਬਹੁਤ ਵੱਡਾ ਖਤਰਾ ਮੰਡਰਾ ਰਿਹਾ ਜਿਹੜਾ ਲੁਕਵੇਂ ਤਰੀਕੇ ਦੇ ਨਾਲ ਕਾਲੇ ਕਾਨੂੰਨਾਂ ਨੂੰ ਹੁਣ ਲੁਕਵੇਂ ਤਰੀਕੇ ਦੇ ਨਾਲ ਲਾਗੂ ਕਰਕੇ ਪੰਜਾਬ ਦੇ ਸਰਕਾਰੀ ਮੰਡੀ ਕੰਸਟਿਟਿਊਸ਼ਨ ਨੂੰ ਤੇ ਮੰਡੀ ਬੋਰਡ ਨੂੰ ਬਰਬਾਦ ਕਰਨ ਦੀ ਸਾਜ਼ਿਸ਼ ਰਤੀ ਜਾ ਰਹੀ ਹੈ ਪੰਜਾਬ ਦੀਆਂ ਮੰਡੀਆਂ ਨੂੰ ਜਾਨੀਆਂ ਸੜਕਾਂ ਨੂੰ ਬਦਹਾਲ ਕਰਕੇ ਪੰਜਾਬ ਦੇ ਮੰਡੀਕਰਨ ਸਿਸਟਮ ਨੂੰ ਬਰਬਾਦ ਕਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਇਹ ਸਾਰੇ ਲੋਕ ਸਭਾ ਮੈਂਬਰਾਂ ਦੀ ਜ਼ਿੰਮੇਵਾਰੀ ਹੈ ਕਿ ਕੇਂਦਰਤ ਜਾ ਕੇ ਇਹਦੇ ਸਬੰਧੀ ਸਭ ਤੋਂ ਪਹਿਲੀ ਲੜਾਈ ਲੜਾਂ